ਤਰੀਕਾਂ ਨੇ, ਲੰਬੇ ਕੇਸ ਚੱਲਦੇ ਨੇ, ਚੱਲੀ ਜਾਣਗੇ, ਠੀਕ ਹੈ। ਕੱਲ੍ਹ ਨੂੰ ਸਰਕਾਰਾਂ ਵੀ ਚੇਂਜ ਹੋਣੀਆਂ ਨੇ, ਹਨਾ, ਤੇ ਹੋ ਜਾਣਗੇ, ਰੱਦ ਵੀ ਹੋ ਜਾਣਗੇ ਪਰਚੇ। ਤੇ ਪਰਚੇ ਨੇ ਬਾਬਾ ਜੀ, ਇਹ ਤਾਂ ਮੈਡਲ ਹੁੰਦੇ ਨੇ, ਹਨਾ, ਤੇ ਜਿਵੇਂ ਜਿਵੇਂ ਮੈਡਲ ਪਰਚੇ ਲੱਗਦੇ ਨੇ, ਮੈਡਲ ਵੱਧਦੇ ਨੇ, ਹਨਾ। ਇਹ ਤੋਂ ਜਿੰਨੇ ਜ਼ਿਆਦਾ ਪਰਚੇ ਹੋਣਗੇ, ਉਨੀ ਜ਼ਿਆਦਾ ਵੈਲਿਊ ਹੁੰਦੀ ਹੈ, ਹਨਾ। ਤੇ ਇਹਦਾ ਤੇ ਸਾਨੂੰ ਪਰਚਿਆਂ ਦਾ ਕੋਈ ਫਰਕ ਨਹੀਂ। ਪਹਿਲਾਂ ਵੀ ਬਥੇਰੇ ਪਏ ਹੋਏ ਨੇ, ਹਨਾ। ਪਹਿਲਾਂ ਵੀ ਪੱਚੀ ਪਰਚੇ ਪਿਛਲੇ ਅੰਦੋਲਨ ਦੇ ਸੀਗੇ, ਉਹ ਵੀ ਰੱਦ ਹੋਏ ਸੀਗੇ ਬਾਅਦ 'ਚ। ਤੇ ਇਹਨਾਂ ਪਰਚਿਆਂ ਤੋਂ ਡਰਨ ਵਾਲੇ ਨਹੀਂ ਹੈਗੇ, ਜੇਲ੍ਹਾਂ ਤੋਂ ਡਰਨ ਵਾਲੇ ਨਹੀਂ ਹੈਗੇ ਨੇ, ਤਸ਼ੱਦਦਾਂ ਤੋਂ ਡਰਨ ਵਾਲੇ ਨਹੀਂ ਹੈਗੇ, ਹਨਾ। ਜਜ਼ਬੇ ਬਹੁਤ ਨੇ, ਹਨਾ, ਗੁਰੂਆਂ ਤੋਂ ਸਾਡੇ ਮਿਲੇ ਹੋਏ ਨੇ ਸਾਨੂੰ, ਸਾਡੇ ਇਤਿਹਾਸ ਤੋਂ ਮਿਲੇ ਹੋਏ ਨੇ।
ਆਖਿਰਕਾਰ ਇੱਕ ਸੌ ਗਿਆਰਾਂ ਦਿਨ ਦੀ Jail ਕੱਟਣ ਤੋਂ ਬਾਅਦ ਨਵਦੀਪ ਨੂੰ ਜ਼ਮਾਨਤ ਮਿਲ ਜਾਂਦੀ ਹੈ। ਅੱਜ ਵਿਕਟਰੀ ਮਾਰਚ ਕੱਢਿਆ ਜਾਂਦਾ ਤੇ ਅੱਜ ਸ਼ੰਭੂ ਬਾਰਡਰ ਤੇ ਹੁਣੇ ਜਿਹੜਾ ਨਵਦੀਪ ਦਾ ਸਨਮਾਨ ਵੀ ਕੀਤਾ ਗਿਆ। ਸਾਡੇ ਨਾਲ ਮੌਜੂਦ ਨਵਦੀਪ, ਕਿਵੇਂ ਦੇਖ ਰਹੇ ਹੋ ਵੱਡਾ ਸਨਮਾਨ?
ਪਿਆਰ ਹੈ ਜੀ ਸੰਗਤ ਦਾ, ਹੈ ਨਾ, ਤੇ ਮੋਟੀਵੇਸ਼ਨ ਮਿਲਦੀ ਆ, ਅੱਗੇ ਲੜਾਈ ਲੜਨ ਵਾਸਤੇ ਬਲ ਮਿਲਦਾ ਆ। ਤੇ ਸਾਰੀ ਸੰਗਤ ਨੇ ਬਹੁਤ ਪਿਆਰ ਦਿੱਤਾ, ਉਹਨਾਂ ਸੰਗਤ ਦੇ ਪਿਆਰ ਸਦਕਾ ਹੀ ਅਸੀਂ ਅੱਜ ਇੰਨੀ ਵੱ- ਵੱਡੀ ਲੜਾਈ ਘੱਟ ਟਾਈਮ 'ਚ ਵੀ ਜਿੱਤੇ ਆ ਨਾ, ਬਾਹਰ ਵੀ ਆਏ ਆ, ਕਿਉਂਕਿ ਕੇਸ ਬਹੁਤ ਸੀਗੇ, ਪਰ ਸੰਗਤ ਨੇ ਬਹੁਤ ਕੋਲ, ਮਤਲਬ ਕੋਲ ਵੱਡੀ ਦੇ ਕੇ ਤੇ ਸਾਨੂੰ ਜਲਦੀ ਰਿਹਾ ਵੀ ਕਰਾਇਆ, ਤੇ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਇਸ ਤਰੀਕੇ ਨਾਲ ਪਿਆਰ ਦਿੱਤਾ ਹੈ ਕਿਸਾਨਾਂ ਦਾ, ਲੜਾਈ ਹੋਰ ਦੁੱਗਣੇ ਜੋਸ਼ ਨਾਲ ਜਿਹੜੀ ਲੜੀ ਜਾਊਗੀ।
ਹਾਂ, ਲੜੀ ਜਾਊਗੀ ਜੀ ਬਿਲਕੁਲ, ਜਦੋਂ ਵੀ ਅੱਗੇ ਕੋਈ ਕੋਲ ਆਊਗੀ। ਅੱਜ ਵੀ ਸੀਗੀ ਨਾ, ਕੱਲ੍ਹ ਰਿਹਾਈ ਹੋਈ ਸੀ, ਅੱਜ ਕੋਲ ਸੀਗੀ। ਸਾਡੇ ਜਿਹੜੇ ਅ, ਕਿਸਾਨ ਨੇਤਾ ਸੀ ਅੰਬਾਲੇ ਵਾਲੇ, ਉਹ ਸਾਰੇ ਫੜ ਲਏ ਸੀਗੇ ਤੇ ਉਹਨਾਂ ਨੂੰ ਵੀ ਛਡਾਇਆ ਅੱਜ ਸਾਰਿਆਂ ਨੇ ਰਲ ਮਿਲ ਕੇ। ਤੇ ਉਹ ਤੋਂ ਬਾਅਦ ਮਾਰਚ ਵੀ ਕਰਿਆ ਤੇ ਫਿਰ ਇੱਥੇ ਵੀ ਆਏ ਆ ਮੋਰਚੇ ਦੇ ਅੰਦਰ, ਹੈ ਨਾ। ਤੇ ਇਹ ਲੜਾਈ ਨੂੰ ਐਵੇਂ ਪੂਰੇ ਜਜ਼ਬੇ ਨਾਲ, ਕਦੇ ਵੀ ਕੋਈ ਜਜ਼ਬੇ 'ਚ ਕਮੀ ਨਹੀਂ ਆਊਗੀ, ਹੈ ਨਾ। ਕਿਰਤੀ ਲੋਕਾਂ ਦੀ ਲੜਾਈ ਆ ਤੇ ਬਹੁਤ ਪਿਆਰ ਮਿਲਦਾ, ਤੇ ਇਸ ਲੜਾਈ ਨੂੰ ਐਵੇਂ ਲੜਦੇ ਰਹਾਂਗੇ।
ਨਵਦੀਪ, ਅਗਰ ਕੇਵਲ ਜ਼ਮਾਨਤ ਅਜੇ ਆਈ ਹੈ, ਅਜੇ ਪੱਕੀ ਲੜਾਈ ਲੜਨੀ ਬਾਕੀ ਹੈ, ਉਸ ਨੂੰ ਕਿਵੇਂ ਪੈਰਵੀ ਅਗਲੀ ਕਰੋਗੇ?
ਹਾਂ, ਉਹ ਤਾਂ ਦੇਖੋ ਤਰੀਕਾਂ ਨੇ, ਲੰਬੇ ਕੇਸ ਚੱਲਦੇ ਨੇ, ਚੱਲੀ ਜਾਣਗੇ, ਠੀਕ ਹੈ। ਕੱਲ੍ਹ ਨੂੰ ਸਰਕਾਰਾਂ ਵੀ ਚੇਂਜ ਹੋਣੀਆਂ ਨੇ, ਹਨਾ, ਤੇ ਹੋ ਜਾਣਗੇ, ਰੱਦ ਵੀ ਹੋ ਜਾਣਗੇ ਪਰਚੇ। ਤੇ ਪਰਚੇ ਨੇ ਬਾਬਾ ਜੀ, ਇਹ ਤਾਂ ਮੈਡਲ ਹੁੰਦੇ ਨੇ, ਹਨਾ, ਤੇ ਜਿਵੇਂ ਜਿਵੇਂ ਮੈਡਲ ਪਰਚੇ ਲੱਗਦੇ ਨੇ, ਮੈਡਲ ਵੱਧਦੇ ਨੇ, ਹਨਾ। ਇਹ ਤੋਂ ਜਿੰਨੇ ਜ਼ਿਆਦਾ ਪਰਚੇ ਹੋਣਗੇ, ਉਨੀ ਜ਼ਿਆਦਾ ਵੈਲਿਊ ਹੁੰਦੀ ਹੈ, ਹਨਾ। ਤੇ ਇਹਦਾ ਤੇ ਸਾਨੂੰ ਪਰਚਿਆਂ ਦਾ ਕੋਈ ਫਰਕ ਨਹੀਂ। ਪਹਿਲਾਂ ਵੀ ਬਥੇਰੇ ਪਏ ਹੋਏ ਨੇ, ਹਨਾ। ਪਹਿਲਾਂ ਵੀ ਪੱਚੀ ਪਰਚੇ ਪਿਛਲੇ ਅੰਦੋਲਨ ਦੇ ਸੀਗੇ, ਉਹ ਵੀ ਰੱਦ ਹੋਏ ਸੀਗੇ ਬਾਅਦ 'ਚ। ਤੇ ਇਹਨਾਂ ਪਰਚਿਆਂ ਤੋਂ ਡਰਨ ਵਾਲੇ ਨਹੀਂ ਹੈਗੇ, ਜੇਲ੍ਹਾਂ ਤੋਂ ਡਰਨ ਵਾਲੇ ਨਹੀਂ ਹੈਗੇ ਨੇ, ਤਸ਼ੱਦਦਾਂ ਤੋਂ ਡਰਨ ਵਾਲੇ ਨਹੀਂ ਹੈਗੇ, ਹਨਾ। ਜਜ਼ਬੇ ਬਹੁਤ ਨੇ, ਹਨਾ, ਗੁਰੂਆਂ ਤੋਂ ਸਾਡੇ ਮਿਲੇ ਹੋਏ ਨੇ ਸਾਨੂੰ, ਸਾਡੇ ਇਤਿਹਾਸ ਤੋਂ ਮਿਲੇ ਹੋਏ ਨੇ।
ਕਿਸਾਨਾਂ ਲਈ ਤੇ ਆਮ ਕਿਸਾਨ ਲੀਡਰਾਂ ਲਈ ਕੀ ਕਹੋਗੇ?
ਹਾਂਜੀ ਹਾਂ, ਤੇ ਚੜ੍ਹਦੀ ਕਲਾ 'ਚ ਹਾਂ, ਚੜ੍ਹ ਪਹਿਲਾਂ ਵੀ ਚੜ੍ਹਦੀ ਕਲਾ 'ਚ ਸੀਗੇ, ਹੁਣ ਵੀ ਚੜ੍ਹਦੀ ਕਲਾ ਤੇ ਚੜ੍ਹਦੀ ਕਲਾ 'ਚ ਰਹਾਂਗੇ, ਚੜ੍ਹਦੀ ਕਲਾ 'ਚ ਰਹਿ ਕੇ ਅੰਦੋਲਨ ਨੂੰ ਜਿੱਤਾਂਗੇ।
ਸੋ ਬਿਲਕੁਲ ਇਹ ਸੀ ਨਵਦੀਪ ਜਲਬੇੜਾ ਸਾਡੇ ਨਾਲ ਜਿਹੜੀ ਗੱਲ ਕਰ ਰਹੇ ਸੀ। ਆਖਿਰਕਾਰ ਇਹਨਾਂ ਦਾ ਸਨਮਾਨ ਕੀਤਾ ਗਿਆ ਅੱਜ ਇੱਥੇ ਸ਼ੰਭੂ ਬਾਰਡਰ ਦੇ ਉੱਤੇ, ਤੇ ਜਿਸ ਤਰੀਕੇ ਨਾਲ ਇਹਨਾਂ ਦਾ ਸਨਮਾਨ ਹੋਇਆ, ਇਹਨਾਂ ਨੇ ਧੰਨਵਾਦ ਕੀਤਾ, ਲੜਾਈ ਜਾਰੀ ਰਹੇਗੀ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਸ਼ੰਭੂ।